ਹੋ ਜੋ ਇਕੱਠੇ ਤੁਸੀਂ ਪੰਜਾਬੀਓ, ਇੱਕ ਵਾਰੀ ਹੰਬਲਾ ਮਾਰ, ਤੁਹਾਡੀ ਖਾਤਰ ਭੁੱਖਾ ਲੜ ਰਿਹਾ, ਤੁਹਾਡੀ ਖਾਤਰ ਭੁੱਖਾ ਲੜ ਰਿਹਾ ਬਾਪੂ ਡੱਲੇਵਾਲ ਸਰਦਾਰ। ਤੁਹਾਡੇ ਪਿਛਲੇ ਸਾਲ ਤੋਂ ਬੈਠੇ ਅੰਦੋਲਨ ਦੇ ਵਿੱਚ, ਸੋ ਇੱਕ ਵੇਵ ਨਹੀਂ ਬਣ ਰਹੀ ਸੀਗੀ। ਹੁਣ ਲੀਡਰ ਦਾ ਫਰਜ਼ ਹੁੰਦਾ ਹੈ ਵੀ ਜਦੋਂ ਅੰਦੋਲਨ ਥੋੜਾ ਜਿਹਾ ਵੀਕ ਲੱਗੇ, ਉਹਨਾਂ ਨੇ ਸਟੈਪ ਚੱਕਿਆ ਤਾਂ ਉਹ ਬਹੁਤ ਵੱਡਾ ਸਟੈਪ ਚੱਕਿਆ। ਇੱਕ ਪਾਸੇ ਬੰਦੇ ਦੇ 2-3 ਕਰੋੜ ਰੁਪਈਆ ਪਿਆ ਹੋਵੇ, ਇੱਕ ਪਾਸੇ ਜ਼ਿੰਦਗੀ ਪਈ ਹੋਵੇ, ਬੰਦਾ ਆਪਦੀ ਜ਼ਿੰਦਗੀ ਚੁਣੂਗਾ, ਹਾਲਾਂਕਿ ਭਾਵੇਂ ਸਾਰੀ ਜਾਇਦਾਦ ਲੱਗ ਜੇ। ਮਿੱਟੀ ਸੋਨੇ ਵਰਗੀ, ਤੁਹਾਡੀ ਮਿੱਟੀ ਸੋਨੇ ਵਰਗੀ ਹੋ। ਲੋਕ ਤਾਂ ਹੈਗੇ ਆ ਨਾ ਪੰਜਾਬ ਦੇ, ਕਿਸੇ ਵੀ ਜਥੇਬੰਦੀ ਨਾਲ ਰਿਲੇਟਡ ਆ ਉਹ ਦੇਖਣਾ ਇੱਥੇ ਆ ਕੇ ਦੁੱਖ ਦਰਦ ਉਹਦੇ, ਮਤਲਬ ਬਾਪੂ ਡੱਲੇਵਾਲ ਜੀ ਦਾ ਪੋਤਾ ਦੇਖੋ, ਆਪਦੇ ਮਤਲਬ ਇੱਕ ਪਰਿਵਾਰ ਦੇ ਮੈਂਬਰ ਨੂੰ ਇਹੋ ਜਿਹੀ ਸਥਿਤੀ 'ਚ ਵੇਖਣਾ ਬਹੁਤ ਵੱਡੀ ਗੱਲ ਆ, ਹਨਾ। ਮਤਲਬ ਇਹ ਐਗਰੀਕਲਚਰ ਤੇ ਵੀ ਕਬਜ਼ਾ ਕਰਨਾ ਚਾਹੁੰਦੇ ਆ ਤੇ ਇਹ ਮਤਲਬ ਭੋਜਨ ਵੀ ਇਹੋ ਜਿਹਾ ਦੇਣਾ ਚਾਹੁੰਦੇ ਆ ਵੀ ਕੀਟ ਪਤੰਗਿਆਂ ਦੀ ਖੇਤੀ ਕਰਕੇ ਪ੍ਰੋਟੀਨ ਰਾਹੀਂ ਬੰਦੇ ਨੂੰ ਰੋਟੀ ਵਾਲੇ ਪਾਸੇ ਲਾਇਆ ਜਾਵੇ ਤੇ ਮਤਲਬ ਇਸ ਚੀਜ਼ ਤੇ ਸਾਡਾ ਦਬਦਬਾ ਹੋ ਜੇ। ਤੁਹਾਡੀ ਬੋਲੀ ਮਰਦੀ ਜਾਮਦੀ ਪਈ ਕੌਣ ਮਿੰਟਾਂ ਦੀ ਮਾਰ, ਤੁਹਾਡੀ ਮਿੱਟੀ ਸੋਨੇ ਵਰਗੀ। ਜਦੋਂ ਤੁਸੀਂ ਕਰਨਾ ਤਾਂ ਕੁਝ ਹੈ ਨਹੀਂ, ਜੱਟ ਫਿਰ ਝੋਨੇ ਹੀ ਲਾਊਗਾ ਜਿਹੜੇ ਪਾਸੇ ਮਤਲਬ ਉਹਨੂੰ MSP ਮਿਲਦੀ ਆ ਜਾਂ ਜਿਹੜੇ ਪਾਸੇ 2 ਰੁਪਏ ਬਣਦੇ ਆ ਉਸ ਪਾਸੇ ਜੱਟ ਜਾਂਦਾ। ਮਾਲਵਾ ਬੈਲਟ ਤਾਂ ਨਰਮੇ ਵਾਸਤੇ ਮੰਨੀ ਗਈ ਸੀ, ਸਾਰੀਆਂ ਕਿੱਡੀ ਇੰਡਸਟਰੀ ਸੀਗੀ ਮਿੱਲਾਂ ਦੀ, ਕਾਟਨ ਮਿੱਲਾਂ ਦੀ, ਸਾਰੀ ਉਹ ਤਬਾਹ ਹੋ ਗਈ। ਪਿਛਲੇ 40 ਸਾਲ ਤੋਂ ਲੈ ਕੇ ਘਾਟੇ ਦੀ ਖੇਤੀ ਹੈ। ਇਹ ਤਾਂ ਐ ਮੰਨ ਕੇ ਚੱਲ ਵੀ ਸਾਡੇ ਪੰਜਾਬ ਦੇ ਲੋਕ ਮਿਹਨਤੀ ਜ਼ਿਆਦੇ ਆ, ਤਾਂ ਕੋਠੀਆਂ ਕਾਠੀਆਂ ਪਾ ਲੀਆਂ, ਮਤਲਬ ਮਿਹਨਤ ਬਹੁਤ ਜ਼ਿਆਦਾ ਕਰਦੇ ਆ, ਤੇ ਨਹੀਂ ਤਾਂ MSP ਕੋਈ ਨਜ਼ਾਰੇ ਵਾਲੀ ਗੱਲ ਨਹੀਂ।
ਅੰਦੋਲਨ ਦੇ ਵਿੱਚ ਸਿਰਫ ਜਿਹੜੀ ਹੈ MSP ਦਾ ਹੀ ਰੌਲਾ ਹੈ ਕੀ ਸਿਰਫ ਮੰਗਾਂ?
ਨਹੀਂ ਮੰਗਾ, ਨਹੀਂ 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 ਨਹੀਂ, ਹੋਰ ਵੀ ਹੋਰ ਬਹੁਤ ਹੋਰ ਬਹੁਤ ਬਹੁਤ ਮੰਗਾ। ਹਾਂ, ਇੱਕ ਸਵਾਮੀਨਾਥਨ ਰਿਪੋਰਟ ਤਾਂ ਉਹਦਾ ਵਿੱਚ ਹੀ ਰੋਲਤੀ। ਹੁਣ ਮਤਲਬ ਮੋਦੀ ਜੀ ਉਦੋਂ ਆਪ ਕਹਿੰਦੇ ਹੁੰਦੇ ਸੀਗੇ ਵੀ ਆਮਦਨ ਮੈਂ ਦੁੱਗਣੀ ਕਰ ਦੂੰਗਾ, ਉਹ ਦੁੱਗਣੀ ਕਿਹੜੀ, ਸਾਡੀ ਜਿਹੜੀ ਮਤਲਬ ਜਿੰਨੀ ਹੈਗੀ ਆ ਉਹ ਵੀ ਖਿੱਚਣ ਨੂੰ ਫਿਰਦੇ ਆ ਤਾਂ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਅੱਜ ਮੈਂ khanouri border ਤੇ ਪਹੁੰਚੀ ਹੋਈ ਹਾਂ। 11 ਮਹੀਨੇ ਹੋ ਚੁੱਕੇ ਨੇ ਇੱਥੇ ਜਿਹੜਾ ਅੰਦੋਲਨ ਹੈ ਉਹ ਲਗਾਤਾਰ ਚੱਲ ਰਿਹਾ ਹੈ। ਉਹੀ ਮੰਗਾਂ ਜੋ ਦਿੱਲੀ ਮਨਜ਼ੂਰ ਕੀਤੀਆਂ ਗਈਆਂ ਸੀ ਉਹਨਾਂ ਨੂੰ ਅਜੇ ਤੱਕ ਲਾਗੂ ਨਹੀਂ ਕੀਤਾ ਗਿਆ। ਉਹਨਾਂ ਨੂੰ ਲੈ ਕੇ ਕਿਸਾਨ ਹੈ ਜਿਹੜੇ ਉਹ ਇਸ ਮੋਰਚੇ ਦੇ ਵਿੱਚ ਡਟੇ ਹੋਏ ਨੇ। ਮੇਰੇ ਨਾਲ ਵੀਰ ਮੌਜੂਦ ਹੈ, ਕਿਉਂਕਿ ਹਰ ਵਰਗ ਦਾ ਬੰਦਾ ਇਸ ਮੋਰਚੇ ਨੂੰ ਸਪੋਰਟ ਕਰ ਰਿਹਾ ਹੈ। ਜਿਸ ਦੇ ਕੋਲ ਜਿਹੜੀ ਕਲਾ ਹੁੰਦੀ ਹੈ ਉਸੇ ਤਰੀਕੇ ਦੇ ਨਾਲ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਆ। ਵੀਰ ਨੇ ਬਹੁਤ ਸੋਹਣਾ ਗਾਣਾ ਲਿਖਿਆ, ਅਸੀਂ ਆਫ the camera ਵੀ ਗੱਲ ਕਰ ਰਹੇ ਸੀ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਭੈਣੇ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਜੀ।
ਤੇ ਗੀਤ ਭੈਣੇ ਬਸ 2 ਦਿਨਾਂ ਦੇ ਵਿੱਚ ਬਾਪੂ ਜੀ ਦਾ ਦਰਦ ਨਹੀਂ ਦੇਖਿਆ ਗਿਆ ਡੱਲੇਵਾਲ ਸਾਹਿਬ ਦਾ। ਸੋ ਕਿਸਾਨ ਜਿਹੜੇ ਅੰਦੋਲਨ ਦੇ ਵਿੱਚ ਆ, ਜਿੰਨੇ ਵੀ ਕਿਸਾਨ ਆ ਬਹੁਤ ਸੰਘਰਸ਼ ਕਰ ਰਹੇ ਆ, ਹਨਾ, ਤੇ ਉਹ ਗੀਤ ਅਚਾਨਕ ਹੀ ਬਣ ਗਿਆ ਤੇ ਫਿਰ 1-2 ਦਿਨਾਂ 'ਚ ਤਿਆਰ ਕਰਕੇ ਅਸੀਂ ਕਿਹਾ ਵੀ ਚਲੋ ਸਪੋਰਟ ਹੋ ਜੂਗੀ, ਨਾਲੇ ਚਲੋ ਫਰਜ਼ ਹੀ ਆ, ਹਨਾ, ਹਾਲਾਂਕਿ ਮੇਰਾ ਪਹਿਲਾ ਗੀਤ ਸੀਗਾ, ਗੀਤ ਮੈਂ ਹੋਰ ਕਰਨਾ ਸੀਗਾ, ਪਰ ਮੈਨੂੰ ਐ ਹੋ ਗਿਆ ਵੀ ਮੈਂ ਕਿਹਾ ਪੰਜਾਬ ਤੋਂ ਸ਼ੁਰੂਆਤ ਕਰੀਏ ਆਪਾਂ, ਉਹਦੇ 'ਚ ਪੰਜਾਬ ਦੇ ਮੁੱਦੇ ਆ, ਉਹਦੀਆਂ ਮੈਂ ਚਾਰ ਲਾਈਨਾਂ ਤੁਹਾਨੂੰ ਸੁਣਾਉਣਾ ਪਹਿਲਾਂ, ਉਹ ਤੋਂ ਸ਼ੁਰੂਆਤ ਕਰਦੇ ਹਾਂ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਹੋ ਹੋ ਜੋ ਇਕੱਠੇ ਤੁਸੀਂ ਪੰਜਾਬੀ ਹੋ, ਇੱਕ ਵਾਰੀ ਹੰਬਲਾ ਮਾਰ, ਤੁਹਾਡੀ ਖਾਤਰ ਭੁੱਖਾ ਲੜ ਰਿਹਾ, ਤੁਹਾਡੀ ਖਾਤਰ ਭੁੱਖਾ ਲੜ ਰਿਹਾ ਬਾਪੂ ਡੱਲੇਵਾਲ ਸਰਦਾਰ। ਤੁਹਾਡੇ ਪਾਣੀ ਗੰਧਲੇ ਹੋ ਗਏ, ਤੁਹਾਡੇ ਪਾਣੀ ਗੰਧਲੇ ਹੋ ਗਏ, ਸਤਲੁਜ ਵਿੱਚ ਪੈਂਦੀ ਧਾਰ। ਤੁਹਾਡੀ ਬੋਲੀ ਮਰਦੀ ਜਾਮਦੀ, ਤੁਹਾਡੀ ਬੋਲੀ ਮਰਦੀ ਜਾਮਦੀ, ਪਈ ਕੌਣ ਮਿੰਟਾਂ ਦੀ ਮਾਰ। ਤੁਹਾਡੀ ਮਿੱਟੀ ਸੋਨੇ ਵਰਗੀ, ਤੁਹਾਡੀ ਮਿੱਟੀ ਸੋਨੇ ਵਰਗੀ ਹੋ, ਤੁਹਾਡੀ ਮਿੱਟੀ ਸੋਨੇ ਵਰਗੀ, ਫਿਰੇ ਦੱਬਣ ਨੂੰ ਸਰਕਾਰ। ਮਾਂ ਨੂੰ ਨਾ ਵੇਚੋ ਪੰਜਾਬੀਓ, ਫਿੱਕੀ ਪੈ ਜੂ ਕੋਠੀ ਕਾਰ। ਤੁਸੀਂ 10 ਗੁਰੂਆਂ ਦੇ ਪੁੱਤ ਹੋ, ਤੁਸੀਂ 10 ਗੁਰੂਆਂ ਦੇ ਪੁੱਤ ਹੋ, ਆਪਾਂ ਮੰਨਣੀ ਨਹੀਂਓ ਹਾਰ ਸਿੱਧੂਆ, ਮੰਨਣੀ ਨਹੀਂਓ ਹਾਰ। ਮਿਹਰਬਾਨੀ ਜੀ।
ਬਹੁਤ ਬਹੁਤ ਸ਼ੁਕਰੀਆ ਬਈ।
ਇਹ ਸਾਰਾ ਗਾਣਾ ਆਪਣਾ ਸੋਨੀ ਸਿੱਧੂ ਮਿਊਜ਼ਿਕ ਤੇ ਆਇਆ ਹੋਇਆ ਭੈਣੇ, ਤੇ ਮਤਲਬ ਇਹ ਸਾਰੀਆਂ ਗੱਲਾਂ ਬਾਤਾਂ, ਹੋਰ ਵੀ ਕਾਫੀ ਗੱਲਾਂ ਬਾਤਾਂ, ਹੁਣ ਆਪਣਾ ਲੰਬਾ ਚਲਾ ਜਾਂਦਾ, ਇਹ ਸਾਰਾ ਸੁਣਾਉਂਦਾ ਸੀ, ਵਿੱਚੋਂ ਵਿੱਚੋਂ ਮੈਂ ਲਾਈਨਾਂ ਸੁਣਾਤੀਆਂ। ਉਹ ਰਿਲੀਜ਼ ਕੱਲ੍ਹ 11:15 ਵਜੇ ਕੀਤਾ, ਅੱਜ ਹੋਰ ਚੈਨਲਾਂ ਤੇ ਵੀ ਰਿਲੀਜ਼ ਕਰਾਂਗੇ। ਆਪਾਂ ਨੂੰ ਕੋਈ ਇਹ ਆਇਆ ਨਹੀਂ ਵੀ ਮੇਰੇ ਇਕੱਲੇ ਚੈਨਲ ਤੇ ਰਿਲੀਜ਼ ਹੋਵੇ, ਮਾਨ ਬਠਿੰਡੇ ਵਾਲੇ ਬਾਈ ਆਪਣਾ ਮਿੱਤਰ ਹੈ, ਉਹਦੇ ਚੈਨਲ ਤੇ ਵੀ ਰਿਲੀਜ਼ ਕਰਾਂਗੇ ਅਸੀਂ, ਜਾਂ ਫੇਸਬੁੱਕ ਤੇ ਵੀ ਪਾਵਾਂਗੇ। ਸਾਨੂੰ ਤਾਂ ਐਂ ਵੀ ਵੱਧ ਤੋਂ ਵੱਧ ਲੋਕ ਸੁਣਨ ਇਹਨੂੰ, ਸਾਨੂੰ ਇਹ ਮਤਲਬ ਨਹੀਂ ਵੀ ਮੇਰੇ ਚੈਨਲ ਤੇ ਵਿਊ ਹੋਣ, ਮੈਨੂੰ ਇਸ ਚੀਜ਼ ਨਾਲ ਨਹੀਂ ਕੋਈ, ਨਾ ਹੀ ਆਪਾਂ ਕਮਾਈ ਦੇ ਪਰਪਜ਼ ਨਾਲ ਇਹ ਗੀਤ ਕੀਤਾ ਹਨਾ। ਚਲੋ ਅੱਗੇ ਹੋਰ ਗੀਤ ਕਰਾਂਗੇ, ਉਹ ਕਮਰਸ਼ੀਅਲ ਕਰ ਲਾਂਗੇ, ਕੋਈ ਗੱਲ ਨਹੀਂ, ਤੇ ਜੋ ਮਰਜ਼ੀ ਜਿਹੜਾ ਮਰਜ਼ੀ ਬੰਦਾ ਪਾਵੇ, ਆਪਾਂ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ। ਆਪਾਂ ਨੂੰ ਤਾਂ ਐਂ ਵੱਧ ਤੋਂ ਵੱਧ ਲੋਕ ਸੁਣਨ, ਲੋਕਾਂ ਵਾਸਤੇ, ਅੰਦੋਲਨ ਵਾਸਤੇ, ਕਿਸਾਨੀ ਵਾਸਤੇ ਗੀਤ ਕੀਤਾ ਇਹ ਭੈਣੇ।
ਜੀ ਜੀ, ਇੱਧਰ ਵੀਰ ਜੀ ਹੋਣੀ ਬੈਠੇ ਆ, ਇਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਵੀਰ ਜੀ, ਕਦੋਂ ਕੁ ਤੋਂ ਇਸ ਅੰਦੋਲਨ ਨਾਲ ਜੁੜੇ ਹੋ?
ਸਾਨੂੰ ਜੀ ਬਹੁਤ ਟਾਈਮ ਹੋ ਗਿਆ ਇਸ ਅੰਦੋਲਨ ਨਾਲ ਜੁੜਿਆਂ ਨੂੰ, ਤੇ ਪਰ ਅਸੀਂ ਤਾਂ ਹੁਣ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਇਸ ਵੱਧ ਤੋਂ ਵੱਧ ਇੱਥੇ ਅੰਦੋਲਨ ਦਾ ਸਾਥ ਦੇਣ, ਪਹੁੰਚਣ ਲੋਕ, ਠੀਕ ਹੈ। ਹੁਣ ਜਥੇਬੰਦੀਆਂ ਦੇ ਮਗਰ ਵੀ ਵਿੱਚ ਬੰਦੇ ਬੈਠੇ ਆ, ਬਾਹਰ ਨਹੀਂ ਨਿਕਲਦੇ ਪਏ, ਤੇ ਪਰ ਉਹ ਹੁਣ ਕਿ ਜਿਵੇਂ ਕਹਿ ਜਾਂਦੇ ਆ, ਅਸੀਂ ਤਾਂ ਰੇਹ ਪਾਈ ਜਾਂਦੇ ਹਾਂ, ਰੇਹ ਪਾਉਣ ਜੋਗਾ ਥਾਂ ਵੀ ਨਹੀਂ ਆਪਾਂ ਨੂੰ ਇਹਨਾਂ ਨੇ ਦੇਣਾ ਗਾ, ਠੀਕ ਹੈ। ਪਾਉਣਗੇ ਤਾਂ ਤਾਂ ਹੀ ਨਾ ਜੀ ਇੱਥੇ ਬਹਿਣਗੇ ਤਾਂ। ਤੇ ਪਰ ਡੱਲੇਵਾਲ ਸਾਹਿਬ ਇੱਥੇ ਬੈਠੇ ਆ, ਉਹਨਾਂ ਦੀ ਬਹੁਤ ਸਥਿਤੀ ਡਾਊਨ ਆ ਇਸ ਟਾਈਮ, ਤੇ ਇੱਥੇ ਵੱਧ ਤੋਂ ਵੱਧ ਆਪਾਂ ਤੇ ਕਹਿੰਦੇ ਵੀ ਨਿਕਲਣ ਬਾਹਰ ਤੇ ਆਉਣ ਇੱਥੇ।
ਜਦੋਂ ਸ਼ੁਰੂਆਤ ਜਿਵੇਂ ਜਨਵਰੀ 'ਚ ਹੋਈ ਸੀ, ਜਨਵਰੀ ਵੇਲੇ ਦੇ ਹੀ ਆਏ ਹੋਏ ਹੋ ਤੁਸੀਂ?
ਹਾਂਜੀ ਹਾਂਜੀ, ਪੱਕੇ ਤੌਰ ਤੇ ਬੈਠੇ ਸਾਰੇ।
ਅੱਛਾ, ਪੱਕੇ ਤੌਰ ਤੇ? ਅੱਛਾ, ਪਿੰਡ ਦੇ ਵੱਲੋਂ ਜਿਹੜਾ ਭੇਜਿਆ ਜਾਂਦਾ ਜਾਂ ਤੁਸੀਂ ਇਕੱਲੇ ਹੀ ਪਹੁੰਚੇ ਹੋ?
ਨਹੀਂ, ਪਿੰਡ ਦੇ ਵੱਲੋਂ ਹੀ ਭੇਜਿਆ ਜਾਂਦਾ ਸਾਡੇ।
ਪਿੰਡ ਦੇ ਵੱਲੋਂ ਬਦਲ ਬਦਲ ਕੇ ਪਹਿਲਾਂ ਤਰ੍ਹਾਂ ਡਿਊਟੀਆਂ ਜਿਹੜੀਆਂ ਉਹ ਲੱਗਦੀਆਂ?
ਹਾਂ, ਹਾਂਜੀ, ਡਿਊਟੀਆਂ ਜੀ ਪੰਜ ਪੰਜ ਜਣਾਂ ਦੀਆਂ ਡਿਊਟੀਆਂ ਜੀ, ਆ ਗਏ ਜਾ ਵੜੇ, ਆ ਗਏ ਜਾ ਵੜੇ। ਹੁਣ ਤਾਂ ਜੀ ਆਪਾਂ ਇਹ ਕਹਿੰਦੇ ਵੀ ਪੰਜ ਪੰਜ ਦਿਨ ਦੀ ਜਿਹੜੀ ਡਿਊਟੀ ਲਾਉਂਦੇ ਸੀਗੇ ਬੰਦਿਆਂ ਦੀ, ਉਹ ਨਾ ਲਾਉਣ, ਹੁਣ ਤਾਂ ਸਾਰੇ ਇਕੱਠੇ ਹੋ ਕੇ ਨਿਕਲਣ ਇੱਕ ਵਾਰੀ, ਵੀ ਕੋਈ ਫੇਰ ਹੀ ਸਾਡਾ ਮਸਲਾ ਹੱਲ ਹੋਊਗਾ ਜੀ।
ਜੀ, ਕੀ ਨੌਬਤ ਆ ਗਈ ਸੀ ਵੀ ਜਦੋਂ ਇਹ ਫੈਸਲਾ ਲੈਂਦੇ ਆ ਕਿ ਵੀ ਹੁਣ ਮਰਨ ਵਰਤ ਤੇ ਹੀ ਬੈਠਣਾ ਪਊਗਾ, ਔਰ ਸਾਰੇ ਜਦੋਂ ਮੋਰਚੇ ਦੇ ਵਿੱਚ ਜਿੰਨੇ ਵੀ ਲੋਕ ਹੁੰਦੇ ਆ ਉਹਨਾਂ ਦੇ ਨਾਲ ਇਹਦੀ ਮੀਟਿੰਗ ਵੀ ਕੀਤੀ ਗਈ ਹੋਊਗੀ ਹਨਾ, ਤੇ ਤੁਸੀਂ ਫਿਰ ਇਸ ਚੀਜ਼ ਤੇ ਸਹਿਮਤੀ ਕਿੱਦਾਂ ਪ੍ਰਗਟਾਈ ਕਿ ਆਪਾਂ ਇੰਨੇ ਬਜ਼ੁਰਗ ਬੰਦੇ ਨੂੰ ਮਰਨ ਵਰਤ ਤੇ ਬਿਠਾ ਰਹੇ ਆ ਹਨਾ, ਜੋ ਕਿ ਬਹੁਤ ਵੱਡਾ ਜੋਖਮ ਆ?
ਉਹ ਤਾਂ ਜੀ ਹੁਣ ਸਾਨੂੰ ਵੀ ਪਤਾ ਵੀ ਕੱਲ੍ਹ ਨੂੰ ਵੀ ਸਾਡੇ ਤੋਂ ਇੰਨੇ ਕਸ਼ਟ ਆਈ ਜਾਂਦੇ, ਠੀਕ ਹੈ। ਤੇ ਇਹ ਜਿੰਨਾ ਚਿਰ ਇਹ ਮਰਨ ਵਰਤ ਨਹੀਂ ਰੱਖਦੇ ਸੀਗੇ ਡੱਲੇਵਾਲ ਸਾਹਿਬ ਸਾਡੇ, ਠੀਕ ਹੈ, ਤੇ ਉਹਨਾਂ ਚਿਰ ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ ਸੀ ਇਸ ਚੀਜ਼ ਦਾ ਵੀ, ਤਾਂ ਕਰਕੇ ਹੁਣ ਫਿਰ ਉਹ ਤਾਂ ਹੁਣ ਵਿਚਾਰੇ ਬੈਠੇ ਹੀ ਆ ਜੀ।
ਭੈਣੇ, ਇਹਦਾ ਮੈਂ ਜਵਾਬ ਦੇਣਾ ਤੁਹਾਨੂੰ। ਇਹ ਤੁਹਾਨੂੰ ਪਤਾ ਵੀ ਪਿਛਲੇ ਸਾਲ ਤੋਂ ਬੈਠੇ ਅੰਦੋਲਨ ਦੇ ਵਿੱਚ, ਸੋ ਇੱਕ ਵੇਵ ਨਹੀਂ ਬਣ ਰਹੀ ਸੀਗੀ। ਹੁਣ ਲੀਡਰ ਦਾ ਫਰਜ਼ ਹੁੰਦਾ ਹੈ ਵੀ ਜਦੋਂ ਅੰਦੋਲਨ ਥੋੜਾ ਜਿਹਾ ਵੀਕ ਲੱਗੇ, ਉਹਨਾਂ ਨੇ ਸਟੈਪ ਚੱਕਿਆ ਤਾਂ ਉਹ ਬਹੁਤ ਵੱਡਾ ਸਟੈਪ ਚੱਕਿਆ। ਇੱਕ ਪਾਸੇ ਬੰਦੇ ਦੇ 2-3 ਕਰੋੜ ਰੁਪਈਆ ਪਿਆ ਹੋਵੇ, ਇੱਕ ਪਾਸੇ ਜ਼ਿੰਦਗੀ ਪਈ ਹੋਵੇ, ਬੰਦਾ ਆਪਦੀ ਜ਼ਿੰਦਗੀ ਚੁਣੂਗਾ, ਹਾਲਾਂਕਿ ਭਾਵੇਂ ਸਾਰੀ ਜਾਇਦਾਦ ਲੱਗ ਜੇ। ਉਹ ਐ ਹੁੰਦੇ ਹੋਏ ਵੀ ਬਜ਼ੁਰਗ ਹਾਲਤ ਦੇ ਵਿੱਚ ਨੌਜਵਾਨ ਵੀ ਹਜੇ ਕੱਟ ਜਾਂਦਾ, ਬਜ਼ੁਰਗ ਹਾਲਤ ਦੇ ਵਿੱਚ ਜਦੋਂ ਬੰਦਾ ਭੁੱਖ ਹੜਤਾਲ ਤੇ ਜਾਂਦਾ ਨਾ ਤਾਂ ਉਹਨੂੰ ਬਹੁਤ ਫਿਜ਼ੀਕਲ ਇਸ਼ੂ ਬਹੁਤ ਆਉਂਦੇ ਆ ਉਹਨੂੰ, ਤੇ ਕੈਂਸਰ ਦੇ ਮਰੀਜ਼ ਆ ਉਹ। ਉਹਨਾਂ ਨੇ ਫਿਰ ਇੱਕ ਵੇਵ ਬਣਾਉਣੀ ਸੀਗੀ। ਤੇ ਬਾਕੀ ਹੁਣ ਤਾਂ ਮੈਂ ਕਹਿਣਾ ਵੀ ਜਿਹੜੇ ਪੰਜਾਬ ਦੇ ਲੋਕ ਆ ਨਾ, ਵੀ ਇਹ ਹਉਮੈ ਹੰਕਾਰ ਦੇ ਵਿੱਚ ਹਨਾ ਵੀ ਸਾਨੂੰ ਆਖਿਆ ਨਹੀਂ, ਹੋਰ ਜਥੇਬੰਦੀਆਂ ਨੂੰ ਵੀ ਹਮਾਇਤ ਦੇਣੀ ਚਾਹੀਦੀ ਆ। ਚਲੋ ਜਥੇਬੰਦੀ ਵਾਲੇ ਨਾ ਐਲਾਨ ਕਰਨ, ਲੋਕ ਤਾਂ ਹੈਗੇ ਆ ਨਾ ਪੰਜਾਬ ਦੇ, ਕਿਸੇ ਵੀ ਜਥੇਬੰਦੀ ਨਾਲ ਰਿਲੇਟਡ ਆ ਉਹ ਦੇਖਣਾ ਇੱਥੇ ਆ ਕੇ ਦੁੱਖ ਦਰਦ ਉਹਦੇ, ਮਤਲਬ ਬਾਪੂ ਡੱਲੇਵਾਲ ਜੀ ਦਾ ਪੋਤਾ ਦੇਖੋ, ਆਪਦੇ ਮਤਲਬ ਇੱਕ ਪਰਿਵਾਰ ਦੇ ਮੈਂਬਰ ਨੂੰ ਇਹੋ ਜਿਹੀ ਸਥਿਤੀ 'ਚ ਵੇਖਣਾ ਬਹੁਤ ਵੱਡੀ ਗੱਲ ਆ ਹਨਾ। ਬੱਚੇ ਦੇ ਮਨ ਤੇ ਦੇਖੋ ਕਿਹੋ ਜਿਹਾ ਅਸਰ ਹੋਇਆ, ਉਹਦਾ ਵੀਡੀਓ ਆਈ ਸੀਗੀ ਹਨਾ ਪਿੱਛੇ ਜੇ। ਤੇ ਬਾਕੀ ਕਈ ਲੋਕ ਨਾ ਕਿਸਾਨਾਂ ਨੂੰ ਇਹ ਗੱਲ ਕਹਿ ਦਿੰਦੇ ਆ ਵੀ ਕਿਸਾਨ ਚਾਂਬਲੇ ਜਾਂ ਮਸਤੇ ਧਰਨੇ ਲਾਉਂਦੇ ਆ। ਮੈਂ ਇੱਕ ਵੀਡੀਓ ਦੇਖੀ ਸੀਗੀ, ਉੱਥੇ ਨਾ ਆਪਣੇ ਦਵਿੰਦਰ ਸ਼ਰਮਾ ਜੀ ਹੈ, ਕ੍ਰਿਸ਼ੀ ਵਿਸ਼ੇਸ਼ੱਗ ਹੈ, ਖੇਤੀਬਾੜੀ ਮਾਹਿਰ ਹਰਿਆਣੇ ਦੇ। ਉੱਥੇ ਉਹਨਾਂ ਨੇ ਮਤਲਬ ਇੱਕ ਬੰਦੇ ਨੇ, ਉਮੇਦ ਸਿੰਘ ਨੇ 2020-21 ਦੇ ਅੰਦੋਲਨ ਤੇ ਬੁੱਕ ਲਿਖੀ ਆ। ਉਮੇਦ ਸਿੰਘ ਨੇ, ਕਿਸਾਨ ਹੀ ਆ ਉਹ, ਬਹੁਤ ਸੋਹਣੀ ਬੁੱਕ ਲਿਖੀ ਆ। ਉਹਨੇ ਨਾ ਡਾਕਟਰ ਸਾਹਿਬ ਨੂੰ ਕਹਿੰਦੇ ਵੀ ਮੈਂ ਭੂਮਿਕਾ ਲਿਖੋ ਇਹਦੀ 2-3 ਪੇਜਾਂ ਦੀ। ਉਹ ਕਹਿੰਦੇ ਵੀ ਮੈਨੂੰ ਬੁੱਕ ਭੇਜ ਦਿਓ ਵੀ ਮੈਂ ਫਿਰ ਲਿਖੂੰਗਾ ਵੀ ਕਿਹੋ ਜਿਹੀ ਲਿਖੀ ਹੈ। ਬੁੱਕ ਭੇਜੀ, ਉਹਨਾਂ ਨੂੰ ਸੋਹਣੀ ਲੱਗੀ, ਉਹਨਾਂ ਨੇ ਭੂਮਿਕਾ ਲਿਖਤੀ। ਜਦ ਜਿੱਦੇ ਬੁੱਕ ਰਿਲੀਜ਼ ਕੀਤੀ ਹੈ ਉਹਦੇ ਉਹਨਾਂ ਨੇ ਦਵਿੰਦਰ ਸ਼ਰਮਾ ਨੇ ਇੱਕ ਲੈਕਚਰ ਦਿੱਤਾ ਅੱਧੇ ਘੰਟੇ ਦਾ। ਮੈਂ ਆਪਦੇ YouTube ਤੇ ਪਾਇਆ ਸੀਗਾ। ਥੋੜੀ ਚੰਗੀ ਚੀਜ਼ ਨੂੰ ਲੋਕ ਨਾ ਘੱਟ ਪਸੰਦ ਕਰਦੇ ਆ, ਦੇਖਿਆ ਘੱਟ ਬੰਦੇ ਨੇ। ਉਹ ਇੱਕ ਮਤਲਬ ਉਹ ਅੱਧੇ ਘੰਟੇ ਦੇ ਵਿੱਚ ਉਹਨੇ ਸਾਰੀ 1980 ਤੋਂ ਲੈ ਕੇ 2021-22 ਤੱਕ ਕਿਸਾਨਾਂ ਦੇ ਸਾਰੇ ਦੁੱਖ ਦਰਦ, ਕਿਉਂ ਸਰਕਾਰ ਦੱਬ ਰਹੀ ਹੈ, ਇਹ ਕ੍ਰਾਈਸਿਸ ਆ ਜਿਹੜਾ ਐਗਰੀਕਲਚਰ, ਇਹ ਆਪਣੇ ਵਰਲਡ ਲੈਵਲ ਤੇ ਹੈ। ਦੇਖੋ America, USA, England, USA ਕਿੰਨਾ ਡਿਵੈਲਪ ਕੰਟਰੀ ਹੈ, ਆਪਣੇ ਉਹਨਾਂ ਸਬਸਿਡੀ ਵੀ ਜ਼ਿਆਦਾ ਦਿੰਦੀ। ਉੱਥੇ ਇਹ ਸੱਚੀ ਘਟਨਾ ਹੈ, ਉਹ ਡਾਕਟਰ ਸਾਹਿਬ ਨੇ ਵੀ ਦੱਸੀ ਆ। ਉੱਥੇ ਇੱਕ ਕਿਸਾਨ ਸੀਗਾ, ਉਹਨੇ ਖੁਦ ਸੁਸਾਈਡ ਕੀਤਾ, ਮਤਲਬ ਉਹਨੂੰ ਭਾਅ ਨਹੀਂ ਮਿਲਿਆ ਫਸਲਾਂ ਦਾ। ਪਹਿਲਾਂ ਤਾਂ ਉਹਨੇ ਆਪ ਮਤਲਬ 21 51 ਗਾਵਾਂ ਸੀ ਉਹਦੇ ਫਾਰਮ 'ਚ, 51 ਗਾਵਾਂ ਦੇ ਗੋਲੀ ਮਾਰੀ ਉਹਨੇ, ਫਿਰ ਆਪ ਦੇ ਗੋਲੀ ਮਾਰੀ ਉਹਨੇ।
ਤੇ ਇਹ ਜਿਹੜਾ ਕ੍ਰਾਈਸਿਸ ਹੈ, ਇਹ ਮਤਲਬ ਪੂੰਜੀਪਤੀ ਹੈ, ਇਹ ਆਪਦੇ ਹਿਸਾਬ ਨਾਲ ਚਲਾਉਣਾ ਚਾਹੁੰਦੇ ਆ। ਮਤਲਬ ਇਹ ਐਗਰੀਕਲਚਰ ਤੇ ਵੀ ਕਬਜ਼ਾ ਕਰਨਾ ਚਾਹੁੰਦੇ ਆ ਤੇ ਇਹ ਮਤਲਬ ਭੋਜਨ ਵੀ ਇਹੋ ਜਿਹਾ ਦੇਣਾ ਚਾਹੁੰਦੇ ਆ ਵੀ ਕੀਟ ਪਤੰਗਿਆਂ ਦੀ ਖੇਤੀ ਕਰਕੇ ਪ੍ਰੋਟੀਨ ਰਾਹੀਂ ਬੰਦੇ ਨੂੰ ਰੋਟੀ ਵਾਲੇ ਪਾਸੇ ਲਾਇਆ ਜਾਵੇ ਤੇ ਮਤਲਬ ਇਸ ਚੀਜ਼ ਤੇ ਸਾਡਾ ਦਬਦਬਾ ਹੋ ਜੇ, ਫਸਲਾਂ ਤੇ ਦਬਦਬਾ ਹੋ ਜਾਊਗਾ, ਰੇਟਾਂ ਤੇ ਦਬਦਬਾ ਹੋ ਜੇ, ਵੀ ਸਟੋਰ ਅਨਾਜ ਨੂੰ ਅਸੀਂ ਕਰੀਏ, ਫਿਰ ਅਸੀਂ ਆਪਦੇ ਢੰਗ ਨਾਲ ਵੇਚੀਏ। ਹੁਣ ਜਿਹੜੀ ਆਪਣੇ ਮਜ਼ਦੂਰ ਵਰਗ ਹੈ, ਜੇ ਹੁਣ ਆਪਾਂ ਨੂੰ MSP ਮਤਲਬ ਜੇ ਜਿਵੇਂ ਹੁਣ ਮੰਨ ਲਓ 1980 85 ਦੇ ਵਿੱਚ ਮੇਰੇ ਤਾਇਆ ਜੀ ਵਰਗੇ ਖੇਤੀ ਕਰਦੇ ਹੁੰਦੇ ਸੀ, ਉਦੋਂ ਉਹਨਾਂ ਨੇ ਨੌਕਰੀ ਨਹੀਂ ਲਈ, ਹਾਲਾਂਕਿ ਪੜ੍ਹਿਆ ਸੀ, ਮੇਰਾ ਡੈਡੀ ਵੀ 10 ਪੜ੍ਹਿਆ ਸੀਗਾ, ਉਦੋਂ ਨੌਕਰੀ ਮਿਲਦੀ ਸੀਗੀ। ਉਦੋਂ ਕੀ ਮਤਲਬ ਪਤਾ ਕੀ ਗੱਲ ਸੀ, ਉਦੋਂ ਮੁਲਾਜ਼ਮ ਦੀ ਤਨਖਾਹ 250 ਰੁਪਈਆ ਸੀਗੀ ਤੇ ਆਮ ਜਿਹੜਾ 5-4 ਕਿੱਲਿਆਂ ਦੀ ਖੇਤੀ ਕਰਦਾ ਸੀ ਉਹ ਵੀ ਸਾਲ ਦਾ 15-20 ਹਜ਼ਾਰ ਰੁਪਈਆ, 25,000 ਰੁਪਈਆ ਕਮਾ ਲੈਂਦਾ ਸੀ, ਤਨਖਾਹ ਵਾਲੇ ਦਿਨ ਨੂੰ ਨੇੜੇ ਨਹੀਂ ਲੱਗਣ ਦਿੰਦਾ ਸੀ। ਉਦੋਂ ਬਾਅਦ 90 ਤੋਂ ਬਾਅਦ ਪੇ ਸਕੇਲ ਚੱਕ ਤੇ ਹੁਣ ਮਤਲਬ ਇੱਕ ਚੰਗੇ ਰੈਂਕ ਦਾ ਜਿਹੜਾ ਮੁਲਾਜ਼ਮ ਰਿਟਾਇਰ ਹੁੰਦਾ, ਲੱਖ ਸਵਾ ਲੱਖ ਪੈਨਸ਼ਨ ਤੇ ਰਿਟਾਇਰ ਹੁੰਦਾ ਉਹ, ਤੇ ਉਹਦੀ ਤਨਖਾਹ ਦੇਖੋ ਤੁਸੀਂ ਕਿੰਨੀ ਹੋਊਗੀ। ਤੇ ਜੇ ਆਪਾਂ ਨੂੰ MSP ਐ ਮੰਨ ਕੇ ਚੱਲੋ, ਜੇ ਗਵਰਨਮੈਂਟ ਨੇ ਇੱਕ ਕ੍ਰਾਈਟੇਰੀਆ ਜਿਹਾ ਰੱਖਤਾ MSP ਦਾ ਵੀ ਨਾ ਤਾਂ ਜੱਟ ਜਿਉਵੇਂ ਨਾ ਮਰੇ, ਦਰਮਿਆਨਾ ਜਿਹਾ ਕੰਮ ਰੱਖਤਾ ਵੀ ਬਸ ਅੰਦਾਜ਼ੇ ਨਾਲ ਵਧਾਈ ਜਾਂਦੇ, 100 50 ਵਧਾਤਾ, 50 ਵਧਾਤਾ। ਹਾਲਾਂਕਿ ਜੇ ਮਹਿੰਗਾਈ ਮਤਲਬ ਦੇ ਹਿਸਾਬ ਨਾਲ ਜਾਂ ਉਹ ਕ੍ਰਾਈਟੇਰੀਆ ਰੱਖਿਆ ਹੁੰਦਾ ਪੇ ਸਕੇਲ ਵਾਲਾ, ਉਸ ਹਿਸਾਬ ਨਾਲ MSP ਮਿਲਦੀ, ਜਾਂ ਜਿਹੜੇ ਆਪਣੇ ਜਿੰਨਾ ਖਰਚ ਵੱਧ ਰਿਹਾ ਉਸ ਹਿਸਾਬ ਨਾਲ ਮਿਲਦੀ, ਤਾਂ ਉਹਨੂੰ 10,000 ਨੂੰ ਕੁਇੰਟਲ ਕਣਕ ਹੋਣੀ ਸੀਗੀ। ਤੇ ਜਿਹੜਾ ਇਹ ਗਵਰਨਮੈਂਟ ਨੇ ਕੀ ਕੀਤਾ ਵਿਆ ਵੀ ਜਿਹੜੇ 85 ਕਰੋੜ ਜਨਤਾ ਉਹਨਾਂ ਨੂੰ ਅਨਾਜ ਦੇਣਾ, ਉਹ ਜ਼ਿਮੀਂਦਾਰ ਦੇ ਰਹੇ ਆ। ਮਤਲਬ ਜੇ ਆਪਾਂ ਨਾ ਉਗਾਈਏ ਨਾ ਤਾਂ ਪਤਾ ਲੱਗ ਜੂ ਵੀ 100 ਰੁਪਏ ਕਿਲੋ ਤੱਕ ਹੋ ਜੂਗੀ ਕਣਕ, ਜੋ ਵੀ ਹੈ, ਮਤਲਬ ਅਨਾਜ ਜਿੰਨਾ ਵੀ ਹੈ ਉਹ ਮਤਲਬ ਗਵਰਨਮੈਂਟ ਨੇ 85 ਕਰੋੜ ਨੂੰ ਦੇਣਾ। ਉਹਨਾਂ ਨੂੰ ਪਤਾ ਵੀ ਜੇ ਅਸੀਂ MSP 10,000 ਤੇ ਬਾਗੀ ਕੁਇੰਟਲ ਕਣਕ, ਅਸੀਂ ਕਿੱਥੋਂ ਦੇਵਾਂਗੇ 2 ਰੁਪਏ। ਅਸੀਂ ਐਂ ਕਹਿੰਦੇ ਹਾਂ, ਗਰੀਬਾਂ ਨੂੰ ਦਿਓ, ਸਰਕਾਰ ਦਾ ਫਰਜ਼ ਹੈ ਟੈਕਸ ਲੈਣੀ ਹੈ, ਉਹ ਸਾਡੇ ਤੇ ਨਾ ਬੋਝ ਪਾਓ। ਤੁਸੀਂ ਸਾਡੇ ਕੰਨੀ 98 ਰੁਪਏ ਦੇਈ ਚਲੋ, ਸਾਨੂੰ ਕੀ ਚੱਕਰ ਹੈ, ਸਾਡੀ MSP ਦਿਓ, ਵੱਧ ਦਿਓ। ਸਾਡੀ ਮਾਲਵਾ ਬੈਲਟ ਸੀਗੀ ਨਰਮੇ ਦੀ ਸਾਰੀ, ਜੱਟ ਕਹਿੰਦੇ ਜੱਟਾਂ ਨੇ ਪਾਣੀ ਮੁਕਾਤਾ, ਪਾਣੀ ਮੁਕਾਤਾ। ਜੱਟਾਂ ਨੇ ਕਾਹਦਾ ਪਾਣੀ ਮੁਕਾਤਾ? ਸਾਡੀ ਮਾਲਵਾ ਬੈਲਟ ਸੀ, ਬਠਿੰਡਾ, ਫਰੀਦਕੋਟ, ਮਾਨਸਾ, ਇਹ ਸਾਰੀ ਨਰਮਾ ਬੈਲਟ ਸੀਗੇ। ਸਾਡੇ 4 ਜ਼ਿਲ੍ਹੇ ਸੀ ਮਾਲਵੇ ਦੇ ਪੂਰੇ। ਅਸੀਂ ਆਪ ਨਰਮਾ ਬੀਜਦੇ ਰਹੇ ਹਾਂ। ਜਦੋਂ BT cotton ਨੂੰ ਮਨਜ਼ੂਰੀ ਮਿਲੀ ਆ, ਉਦੋਂ 40 ਮਣ ਨਰਮਾ ਕਿੱਲੇ ਦਾ ਨਿਕਲਿਆ। ਸਾਨੂੰ ਕੀ ਲੋੜ ਆ ਅਸੀਂ ਸੁੱਕੇ ਸੁੱਕੇ 'ਚ ਨਰਮੇ ਦੀ ਖੇਤੀ ਕਰੀਏ? ਸਾਨੂੰ ਨਰਮੇ ਦਾ 8 ਸਾਲ ਤੋਂ ਉੱਥੇ ਰੇਟ ਖੜਾ 7500 ਰੁਪਈਆ, ਕੋਈ ਗੱਲ ਹੈ 7500 ਰੁਪਈਆ? ਨਰਮੇ ਦੀ 15,000 ਜਾਂ 12-15,000 ਵੀ ਬੰਨ ਦੇਣ। ਨਰਮੇ ਦੀ ਗੁਲਾਬੀ ਸੁੰਡੀ ਤੋਂ ਹੱਲ ਨਹੀਂ ਕੀਤਾ, 3 ਸਾਲ ਹੋ ਗਏ। ਸਾਰੀ ਆਪਣੀ ਮਾਲਵਾ ਬੈਲਟ ਝੋਨੇ 'ਚ ਆ ਗਈ, ਟਿੱਬਿਆਂ ਤੇ ਵੀ ਝੋਨਾ ਲੱਗ ਗਿਆ, ਪਾਣੀ ਤਾਂ ਖਿੱਚਿਆ ਜਾਊਗਾ। ਜਿਹੜੀ ਤੁਸੀਂ ਗੁਆਰੇ ਤੇ ਦੇ ਦਿਓ 20,000 ਰੁਪਈਆ ਕੁਇੰਟਲ ਦਾ, ਜੇ 10 ਮਣ ਗੁਆਰਾ ਹੋ ਗਿਆ ਤਾਂ ਵੀ 80,000 ਦਾ ਹੋ ਜਾਊਗਾ। ਤੇ ਨਾਲੇ ਫਸਲ ਤੇ ਖੇਚਲਾ ਘੱਟ ਹੈ, ਸਪਰੇਹਾਂ ਘੱਟ ਹੈ। ਜਦੋਂ ਤੁਸੀਂ ਕਰਨਾ ਤਾਂ ਕੁਝ ਹੈ ਨਹੀਂ, ਜੱਟ ਫਿਰ ਝੋਨੇ ਹੀ ਲਾਊਗਾ ਜਿਹੜੇ ਪਾਸੇ ਮਤਲਬ ਉਹਨੂੰ MSP ਮਿਲਦੀ ਹੈ ਜਾਂ ਜਿਹੜੇ ਪਾਸੇ 2 ਰੁਪਏ ਬਣਦੇ ਆ ਉਸ ਪਾਸੇ ਜੱਟ ਜਾਂਦਾ। ਮਾਲਵਾ ਬੈਲਟ ਤਾਂ ਨਰਮੇ ਵਾਸਤੇ ਮੰਨੀ ਗਈ ਸੀ, ਸਾਰੀਆਂ ਕਿੱਡੀ ਇੰਡਸਟਰੀ ਸੀਗੀ ਮਿੱਲਾਂ ਦੀ, ਕਾਟਨ ਮਿੱਲਾਂ ਦੀ, ਸਾਰੀ ਉਹ ਤਬਾਹ ਹੋ ਗਈ।
ਤੇ ਹਾਂ, ਤੇ ਆ ਹੁਣ ਸੈਲਰ ਹੈ, ਝੋਨਾ ਲਾਉਣੇ ਆ, ਹੁਣ ਸੈਲਰਾਂ ਦੀ ਕਿੱਡੀ ਇੰਡਸਟਰੀ ਆ ਇਹ। ਤੇ ਹਾਲਾਂਕਿ ਤੁਸੀਂ ਪ੍ਰੋਜੈਕਟ ਲਾਓ ਇੱਥੇ ਖੇਤੀਬਾੜੀ ਦੇ ਸੰਬੰਧਿਤ ਲਾਓ ਫੈਕਟਰੀਆਂ, ਤੁਸੀਂ ਉਹ ਲਾ ਰਹੇ ਹੋ ਉਹ ਜਿਹੜਾ ਲੁਧਿਆਣੇ ਗੰਦਾ ਕਰਦੇ ਆ, ਤੁਸੀਂ ਖੇਤੀਬਾੜੀ ਰਿਲੇਟਡ ਲਾਓ, ਫੂਡ ਪ੍ਰੋਸੈਸਿੰਗ ਦੀਆਂ ਫੈਕਟਰੀਆਂ ਲਾਓ, ਜਿੰਨੀਆਂ ਮਰਜ਼ੀ ਲਾਓ। ਅਨਾਜ ਆ ਤੁਸੀਂ ਐਂ ਕਰੋ, ਤੁਸੀਂ ਬਿਸਕੁਟ ਵਾਲੀ ਲਾ ਲਓ, ਬ੍ਰੈਡਾਂ ਵਾਲੀ ਲਾ ਲਓ, ਡਬਲ ਰੋਟੀ ਵਾਲੀ ਲਾ ਲਓ, ਆਪਣੇ ਕੋਲੇ ਭੰਡਾਰ ਆ ਅਨਾਜ ਦੇ। ਤੁਸੀਂ ਕੋਈ ਮਤਲਬ ਫਰੂਟ ਦੇ ਰਿਲੇਟਡ, ਹੁਣ ਗਾਵਾ ਹੈ, ਗਾਵਾ ਫਰੂਟ ਇਹ ਜਿਹਾ ਅਮਰੂਦ ਮਾਲਵੇ ਦਾ ਮਤਲਬ ਮੰਨਿਆ ਜਾਂਦਾ ਵੀ ਮਾਲਵੇ 'ਚ ਬਹੁਤ ਵਧੀਆ ਹੋ ਜਾਂਦਾ, ਸਾਰੇ ਕਿਤੇ ਹੋ ਜਾਂਦਾ ਪੰਜਾਬ 'ਚ ਇਹਦਾ ਅਮਰੂਦ ਦੀ ਤੇ ਬਾਹਲੀ ਖੇਚਲਾ ਦੀ ਲੋੜ ਨਹੀਂ ਪੈਂਦੀ। ਅਮਰੂਦ ਦੇ ਬਹੁਤ ਪ੍ਰੋਡਕਟ ਬਣਦੇ ਆ, ਟੌਫੀਆਂ ਬਣਦੀਆਂ, ਜੂਸ ਬਣਦਾ, ਜਿਹੜਾ ਕੁਝ ਮਰਜ਼ੀ ਬਣਾ ਕੇ, ਨਾਲੇ ਉਹਨੂੰ ਕੋਈ ਸੁੰਡੀ ਨਹੀਂ ਪੈਂਦੀ, ਕੁਛ ਨਹੀਂ। ਜੇ ਆਪਾਂ ਘਰੇ ਵੀ ਨਾਰਮਲ ਬੂਟਾ ਲਾ ਲਈਏ, ਉਹ ਵੀ ਬਹੁਤ ਵਧੀਆ ਫਲ ਦਿੰਦਾ ਹਨਾ। ਹਾਂ, ਤੇ ਅਬੋਹਰ ਕੰਨੀ ਮਤਲਬ ਕਿੰਨੂ ਹੈਗੇ ਆ, ਇਹ ਗੌਰਮੈਂਟ ਕਰ ਨਹੀਂ ਰਹੀ। ਇਹ ਤਾਂ ਉਹੀ ਗੱਲ ਆ ਵੀ ਗੋਂਗਲੀਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ, ਜਿਵੇਂ ਕਹਿੰਦੇ ਹੁੰਦੇ ਆ ਹਨਾ, ਤੇ ਉਹ ਉਵੇਂ ਆ ਇਹ ਗੌਰਮੈਂਟ ਦੀ ਪਾਲਿਸੀ। ਇਹ ਮਤਲਬ ਪਤਾ ਲੱਗਦਾ ਜਦੋਂ ਬੰਦੇ ਨੂੰ ਵੀ ਮਤਲਬ ਬਹੁਤ ਘਾਟੇ ਦੀ ਖੇਤੀ ਕਰ ਰਿਹਾ, ਪਿਛਲੇ 40 ਸਾਲ ਤੋਂ ਲੈ ਕੇ ਘਾਟੇ ਦੀ ਖੇਤੀ ਹੈ। ਇਹ ਤਾਂ ਐ ਮੰਨ ਕੇ ਚੱਲ ਵੀ ਸਾਡੇ ਪੰਜਾਬ ਦੇ ਲੋਕ ਮਿਹਨਤੀ ਜ਼ਿਆਦੇ ਆ, ਤਾਂ ਕੋਠੀਆਂ ਕਾਠੀਆਂ ਪਾ ਲੀਆਂ, ਮਤਲਬ ਮਿਹਨਤ ਬਹੁਤ ਜ਼ਿਆਦਾ ਕਰਦੇ ਆ, ਤੇ ਨਹੀਂ ਤਾਂ MSP ਕੋਈ ਨਜ਼ਾਰੇ ਵਾਲੀ ਗੱਲ ਨਹੀਂ।
ਅੰਦੋਲਨ ਦੇ ਵਿੱਚ ਸਿਰਫ ਜਿਹੜੀ ਹੈ MSP ਦਾ ਹੀ ਰੌਲਾ ਹੈ ਕੀ ਸਿਰਫ ਮੰਗਾਂ ਬਾਰੇ?
ਨਹੀਂ ਮੰਗਾ? ਨਹੀਂ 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 ਨਹੀਂ, ਹੋਰ ਵੀ ਹੋਰ ਬਹੁਤ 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 ਮੰਗਾ। ਹਾਂ, ਇੱਕ ਸਵਾਮੀਨਾਥਨ ਰਿਪੋਰਟ ਤਾਂ ਉਹ ਤਾਂ ਵਿੱਚ ਹੀ ਰੋਲਤੀ। ਹੁਣ ਮਤਲਬ ਮੋਦੀ ਜੀ ਉਦੋਂ ਆਪ ਕਹਿੰਦੇ ਹੁੰਦੇ ਸੀਗੇ ਵੀ ਆਮਦਨ ਮੈਂ ਦੁੱਗਣੀ ਕਰ ਦੂੰਗਾ, ਉਹ ਦੁੱਗਣੀ ਕਿਹੜੀ, ਸਾਡੀ ਜਿਹੜੀ ਮਤਲਬ ਜਿੰਨੀ ਹੈਗੀ ਆ ਉਹ ਵੀ ਖਿੱਚਣ ਨੂੰ ਫਿਰਦੇ ਆ। ਤਾਂ MSP ਤੋਂ ਬਿਨਾਂ ਵੀ ਮੁੱਦਾ ਹੈ ਹੋਰ ਕਰਜ਼ੇ ਮੁਕਤੀ ਦੀ ਹੈ। ਸਾਨੂੰ ਹੁਣ ਇੱਕ ਹੋਰ ਬਹੁਤ ਵੱਡੀ ਸਮੱਸਿਆ ਛੋਟੇ ਜ਼ਿਮੀਂਦਾਰਾਂ ਨੂੰ ਵੀ ਆ ਰਹੀ ਆ। ਹੁਣ ਇਹਨਾਂ ਨੇ ਉਹ ਗ੍ਰੀਨ ਟ੍ਰਿਬਿਊਨਲ ਨੇ ਉਹ ਹੈ ਉਹਨਾਂ ਦਾ, ਇਹਨਾਂ ਦਾ ਬਣਿਆ ਹੋਇਆ ਸੈਂਟਰ ਦਾ ਇੱਕ ਮਹਿਕਮਾ, ਤੇ ਮੋਟਰਾਂ ਦੇ ਕਨੈਕਸ਼ਨ ਨਹੀਂ ਦੇ ਰਹੇ ਜ਼ਿਮੀਂਦਾਰਾਂ ਨੂੰ। ਹੁਣ ਵਿੱਚ ਵਿੱਚ ਹੁਣ ਮਤਲਬ ਸਾਡੇ ਜੱਟ ਭਾਈਆਂ ਦੀ ਵੀ ਥੋੜ੍ਹੀ ਜਿਹੀ ਕਈ ਆਪਸ ਵਿੱਚ ਦੀ, ਹੁਣ ਮੰਨ ਲਓ 2.5 ਕਿੱਲੇ ਵਾਹਣ ਕਿਸੇ ਦਾ ਪਿਆ, ਉੱਥੇ ਮੋਟਰ ਹੈ ਨਹੀਂ, ਜਿਹੜਾ ਜ਼ਿਮੀਂਦਾਰ ਦੀ ਨਾਲ ਮੋਟਰ ਆ ਉਹ ਆਖੂਗਾ 40 ਲੈਣਾ, 35 ਲੈਣਾ, 80,000 ਵਾਲਾ ਜਾਂ 70 ਵਾਲਾ ਜਾਂ 65 ਵਾਲਾ ਹੁੰਦਾ, ਉਹ ਕਨੈਕਸ਼ਨ ਪਤਾ ਨਹੀਂ ਕਿਉਂ ਨਹੀਂ ਦੇ ਰਹੇ ਵੀ ਉਹ ਪਾਣੀ ਤਾਂ ਉਹਨੇ ਖਿੱਚਿਆ ਜਾਊ, 2.5 ਕਿੱਲੇ ਵੀ ਤਾਂ ਪਾਲੀ ਰਹੇ ਆ। ਅੱਗੇ ਸੋਲਰ ਵਾਲੀ ਲਾ ਲਓ, ਫਿਰ ਸੋਲਰ ਵਾਲੀ ਪਾਣੀ ਨਾ ਖਿੱਚੂ ਥੱਲੋਂ। ਇਹ ਸਾਰੇ ਢੰਗ ਹੈ ਵੀ ਮਤਲਬ ਜੱਟ ਨੂੰ ਤੰਗ ਕੀਤਾ ਜਾਵੇ। ਹਾਲਾਂਕਿ ਐ ਮੰਨ ਕੇ ਚੱਲ ਇੰਨੀ ਰਿਕੁਆਇਰਮੈਂਟ ਆ ਕਨੈਕਸ਼ਨਾਂ ਦੀ, ਉਹੀ ਕਨੈਕਸ਼ਨ ਜੇ ਕਿਸੇ ਨੇ ਸੇਲ ਕਰਨਾ, ਹੁਣ 15 ਲੱਖ ਦਾ ਕਨੈਕਸ਼ਨ ਨਹੀਂ ਮਿਲਦਾ ਵੀਰੇ। ਜੇ 10 ਦੀ ਮੋਟਰ ਦਾ ਕਨੈਕਸ਼ਨ ਮੁੱਲ ਲੈਣਾ ਨਾ, ਪਹਿਲਾਂ ਇੱਕ ਕਿੱਲਾ ਜ਼ਮੀਨ ਦਾ ਬੈ ਲੈ ਕੇ ਫਿਰ ਤੁਹਾਡੇ ਸਿਰ ਟ੍ਰਾਂਸਫਰ ਹੋਊਗੀ। ਕੋਈ ਬੰਦਾ ਲੋੜਵੰਦ ਵੇਚਦਾ, 15 15 18 18 ਲੱਖ ਦਾ ਕਨੈਕਸ਼ਨ ਸੇਲ ਹੋ ਰਿਹਾ। ਇਹ ਵੀ ਡੱਲੇਵਾਲ ਸਾਹਿਬ ਨੇ ਉਦੋਂ ਵੀ ਇਸ ਚੀਜ਼ ਮੁੱਦਾ ਚੱਕਿਆ ਸੀਗਾ, ਪਟਿਆਲੇ ਉਹ ਪਾਵਰ ਕਾਰਪੋਰੇਸ਼ਨ ਦੇ ਸਾਹਮਣੇ ਧਰਨਾ ਲਾਇਆ ਸੀਗਾ, ਉਦੋਂ ਵੀ ਡੱਲੇਵਾਲ ਸਾਹਿਬ ਨੇ ਇਹ ਮੋਟਰ ਕਨੈਕਸ਼ਨ ਦਾ ਉਹ ਮਤਲਬ ਉਦੋਂ ਵੀ ਮਤਲਬ ਇਹਨਾਂ ਨੇ ਕੇਰਾਂ ਹਾਂਜੀ ਹਾਂਜੀ ਕਰ ਦਾਂਗੇ ਕਰ ਦਾਂਗੇ। ਆਹ ਹੁਣ ਮਤਲਬ ਅਸੀਂ ਤਾਂ ਦੁਬਾਰੇ ਧਰਨੇ ਦੀ ਕੀ ਲੋੜ ਸੀ ਕਿ ਯਕੀਨ ਕਰ ਬੈਠੇ ਕੇਰਾਂ ਕਾਨੂੰਨ ਬਿੱਲ ਵਾਪਸ ਕਰਕੇ ਇੱਕ ਕਮੇਟੀ ਬਣਾਵਾਂਗੇ MSP ਤੇ। ਸਾਨੂੰ ਤਾਂ ਐਂ ਕਹਿੰਦੇ ਅਸੀਂ ਕੁਛ ਤਾਂ ਕਰੋ, ਕੁਛ ਤਾਂ ਮਤਲਬ ਐ ਨਹੀਂ ਕਹਿੰਦੇ ਅਸੀਂ ਸਾਰੀਆਂ ਮੰਗਾਂ ਮੰਨ ਲਓ, ਪੰਜ ਫਸਲਾਂ ਤੇ ਦੇ ਦਿਓ ਸਾਨੂੰ, ਨਰਮੇ ਤੇ ਦੇ ਦਿਓ ਵਧਾ ਕੇ, ਮੱਕੀ ਤੇ ਦੇ ਦਿਓ, ਮੂੰਗੀ ਤੇ ਦੇ ਦਿਓ, ਗੁਆਰੇ ਤੇ ਦੇ ਦਿਓ, ਮਤਲਬ ਪੰਜ ਫਸਲਾਂ ਦੇ ਦਿਓ ਸਾਨੂੰ, ਮਤਲਬ ਝੋਨੇ ਤੇ ਕਣਕ ਤੋਂ ਬਿਨਾਂ ਇਹਨਾਂ ਤੇ MSP ਦੇ ਦਿਓ ਵਧੀਆ ਤਰੀਕੇ ਨਾਲ। ਪੰਜ ਫਸਲਾਂ ਪੰਜਾਬ ਵਾਸਤੇ ਬਹੁਤ ਹੈ, ਉਹਦੇ ਨਾਲ ਪਾਣੀ ਵੀ ਬਹੁਤ ਬਚ ਜੂਗਾ ਤੇ ਕਿਸਾਨ ਨੂੰ ਵੀ ਬਹੁਤ ਫਾਇਦਾ ਹੋਊਗਾ। ਹਾਂਜੀ ਹਾਂਜੀ।